ਪੰਜਾਬ ਦੇ ਤਰਨਤਾਰਨ ਅੰਦਰ ਜਿਸ ਤਰੀਕੇ ਇੱਕ ਪਚਪਨ ਸਾਲ ਦੀ ਮਹਿਲਾ ਨੂੰ ਅੱਧ ਨੰਗਨ ਕਰਕੇ ਘੁਮਾਇਆ ਗਿਆ, ਮੈਂ ਇਸ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਬੜੇ ਦੁਖਦਾਈ ਆ। ਪੰਜਾਬ ਅੰਦਰ ਕੋਈ ਕਾਨੂੰਨ ਵਿਵਸਥਾ ਨਹੀਂ ਰਹੀ, ਕੋਈ ਕਾਨੂੰਨ ਦਾ ਰਾਜ ਨਹੀਂ ਰਿਹਾ, ਗੁੰਡਿਆਂ ਦਾ ਰਾਜ ਆ। ਪੰਜਾਬ ਦੇ ਅੰਦਰ ਸ਼ਰਾਬ ਮਾਫੀਆ ਦਾ ਰਾਜ ਆ, ਸ਼ਰਾਬ ਪੰਜਾਬ ਦੇ ਅੰਦਰ ਡਰੱਗ ਮਾਫੀਆ ਦਾ ਰਾਜ ਆ, ਖਨਨ ਮਾਫੀਆ ਦਾ ਰਾਜ ਆ, ਸੈਂਡ ਲੈਂਡ ਮਾਫੀਆ ਦਾ ਰਾਜ ਆ। ਔਰ ਹਾਲਾਤ ਏਡੇ ਮਾੜੇ ਆ ਕਿ ਪੰਜਾਬ ਪੁਲਿਸ ਦੇ ਕੰਟਰੋਲ ਚੋਂ ਸਭ ਕੁਝ ਬਾਹਰ ਹੋ ਚੁੱਕਿਆ ਹੈ। ਇਕੱਤੀ ਤਰੀਕ ਦੀ ਘਟਨਾ ਹੈ ਔਰ ਇਸ ਦਾ ਮੁਕੱਦਮਾ ਪੰਜ ਤਰੀਕ ਨੂੰ ਉਦੋਂ ਜਾ ਕੇ ਦਰਜ ਹੁੰਦਾ ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਬਾਹਰ ਆ ਜਾਂਦੀ ਹੈ। ਸਾਰੇ ਪਿੰਡ ਨੂੰ, ਸਾਰੇ ਇਲਾਕੇ ਨੂੰ ਪਤਾ ਸੀ, ਪਰ ਪੰਜਾਬ ਪੁਲਿਸ ਕੋਈ ਵੀ ਕਾਰਵਾਈ ਕਰਨ 'ਚ ਅਸਮਰਥ ਸੀ। ਔਰ ਮੈਨੂੰ ਦੁੱਖ ਇਸ ਗੱਲ ਦਾ ਵੀ ਜ਼ਿਆਦਾ ਹੈ ਕਿ ਇੰਡੀਆ ਅਲਾਇੰਸ ਦੇ ਲੋਕਾਂ ਨੂੰ ਮਨੀਪੁਰ ਚੇਤੇ ਆਉਂਦਾ ਸੀ, ਨਾ ਸੋਨੀਆ ਗਾਂਧੀ ਜੀ ਨੂੰ, ਨਾ ਪ੍ਰਿਯੰਕਾ ਗਾਂਧੀ ਜੀ ਨੂੰ, ਨਾ ਮਮਤਾ ਬੈਨਰਜੀ ਜੀ ਨੂੰ ਇਸ ਧੀ ਭੈਣ ਦੀ ਇੱਜ਼ਤ ਜਿਹੜੀ ਹੈ ਯਾਦ ਆਈ। ਔਰ ਇਸ ਇਹ ਪੰਜਾਬ ਦੇ ਅੰਦਰ ਜੋ ਹਾਲਾਤ ਬਣੇ ਹੋਏ ਨੇ, ਇਹ ਇਸ ਕਰਕੇ ਆ ਕਿਉਂਕਿ ਆਮ ਆਦਮੀ ਪਾਰਟੀ ਵਰਗੀ ਇੱਕ ਨਿਖੜ ਨਿਖੱਦ ਸਰਕਾਰ, ਇੱਕ ਕਰਪਟ ਸਰਕਾਰ, ਇੱਕ ਬੇਈਮਾਨ ਸਰਕਾਰ ਔਰ ਇੱਕ ਲੁਟੇਰਿਆਂ ਦੀ ਸਰਕਾਰ ਪੰਜਾਬ 'ਚ ਆ। ਇਸ ਕਰਕੇ ਅੱਜ ਪੰਜਾਬ ਦੇ ਹਾਲਾਤ ਬਣੇ, ਸਾਨੂੰ ਬੜਾ ਦੁੱਖ ਆ।
Uh, there was an incident in Tarn Taran village where a woman was assaulted and uh, she uh, her uh, clothes were removed by people and uh, the video was made which went viral. Uh, nobody came forward, neither the police nor the uh, local people came forward to help her, and this is a shocking, shocking incident. N C W has taken a suo motu on this and uh, I'm sending my member to inquire into the matter. See, if police will not take any step uh, against the perpetrators, uh, N C W will write to Election Commission as the model code of conduct is there. So we will not call them directly, we will uh, write to the Election Commission.